ਭੇਤਭਰੇ ਹਾਲਾਤਾਂ ਦੇ ਵਿੱਚ ਇੱਕ ਔਰਤ ਦੇ ਘਰ ਤੋਂ ਲਾਪਤਾ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਤੇ ਹੁਣ ਉਸ ਦੀ ਸਕੂਟੀ ਇੱਕ ਨਹਿਰ ਦੇ ਕਿਨਾਰੇ ਤੇ ਮਿਲੀ ਹੈ ਤੇ ਪਰਿਵਾਰ ਦੇ ਵੱਲੋਂ ਹੁਣ ਲਗਾਤਾਰ ਉਸ ਔਰਤ ਦੀ ਭਾਲ ਕੀਤੀ ਜਾ ਰਹੀ ਹੈ, ਪਰੰਤੂ ਹਾਲੇ ਤੱਕ ਉਸ ਦਾ ਕੁਝ ਵੀ ਪਤਾ ਨਹੀਂ ਚੱਲ ਸਕਿਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਮਾਮਲਾ Faridkot ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਔਰਤ ਦੇ ਵੱਲੋਂ ਪਿੰਡ ਦੇ ਹੀ ਮੁੰਡੇ ਦੇ ਨਾਲ ਚੈਟ ਕੀਤੀ ਜਾਂਦੀ ਸੀ ਅਤੇ ਚੈਟ ਕੀਤੇ ਜਾਣ ਤੋਂ ਬਾਅਦ ਹੀ ਇਹ ਸਾਰਾ ਵਿਵਾਦ ਪੈਦਾ ਹੋਇਆ, ਜਿਸ ਤੋਂ ਬਾਅਦ ਉਹ ਮੁੰਡਾ ਕਿਹਾ ਜਾ ਰਿਹਾ ਕਿ ਦੁਕਾਨ ਦੇ ਉੱਤੇ ਆਉਂਦਾ ਹੈ ਤੇ ਦੁਕਾਨ ਤੇ ਹੀ ਉਸ ਔਰਤ ਨੂੰ ਡਰਾ ਧਮਕਾ ਕੇ ਚਲਾ ਜਾਂਦਾ ਹੈ, ਜਿਸ ਤੋਂ ਬਾਅਦ ਔਰਤ ਕਾਫੀ ਜ਼ਿਆਦਾ ਸਹਿਮ ਜਾਂਦੀ ਹੈ ਤੇ ਘਰ ਤੋਂ ਸਕੂਟੀ ਲੈ ਕੇ ਜਾਂਦੀ ਹੈ ਤੇ ਵਾਪਸ ਨਹੀਂ ਆਉਂਦੀ। ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਜਦੋਂ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ, ਆਲੇ ਦੁਆਲੇ ਉਸ ਦੀ ਭਾਲ ਕੀਤੀ ਜਾਂਦੀ ਹੈ ਤਾਂ ਨਹਿਰ ਦੇ ਕਿਨਾਰੇ ਤੋਂ ਉਸ ਦੀ ਸਕੂਟੀ ਮਿਲਦੀ ਹੈ, ਜਿਸ ਤੋਂ ਬਾਅਦ ਇਹ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਇਸ ਔਰਤ ਦੇ ਵੱਲੋਂ ਨਹਿਰ ਦੇ ਵਿੱਚ ਹੀ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ, ਜਿਸ ਤੋਂ ਬਾਅਦ ਹੁਣ ਲਗਾਤਾਰ ਗੋਤਾਖੋਰਾਂ ਦੇ ਵੱਲੋਂ ਵੀ ਉਸ ਦੀ ਭਾਲ ਕੀਤੀ ਜਾ ਰਹੀ ਹੈ, ਪਰੰਤੂ ਹਾਲੇ ਤੱਕ ਉਸ ਔਰਤ ਦਾ ਕੁਝ ਵੀ ਪਤਾ ਨਹੀਂ ਚੱਲ ਸਕਿਆ। ਤਾਂ ਭੇਤਭਰੇ ਹਾਲਾਤਾਂ ਦੇ ਵਿੱਚ ਘਰ ਤੋਂ ਔਰਤ ਗਾਇਬ ਹੋਈ ਹੈ, ਹਾਲੇ ਤੱਕ ਔਰਤ ਦਾ ਕੁਝ ਵੀ ਪਤਾ ਨਹੀਂ ਚੱਲ ਸਕਿਆ ਤੇ ਸਕੂਟੀ ਉਸ ਦੀ ਨਹਿਰ ਦੇ ਕਿਨਾਰੇ ਤੋਂ ਮਿਲੀ ਹੈ। ਹਾਲਾਂਕਿ ਦੱਸਿਆ ਜਾ ਰਿਹਾ ਕਿ ਇੱਕ ਨਾਲ ਦੇ ਹੀ ਗੁਆਂਢ ਦੇ ਵਿੱਚ ਰਹਿੰਦੇ ਮੁੰਡੇ ਦੇ ਨਾਲ ਉਸ ਦੇ ਵੱਲੋਂ ਚੈਟ ਕੀਤੀ ਜਾ ਰਹੀ ਸੀ। ਚੈਟ ਕਰਨ ਤੋਂ ਬਾਅਦ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਉਹ ਮੁੰਡਾ ਦੁਕਾਨ ਦੇ ਉੱਤੇ ਆਉਂਦਾ ਹੈ ਤੇ ਦੁਕਾਨ ਤੇ ਹੀ ਉਸ ਨੂੰ ਡਰਾ ਧਮਕਾ ਕੇ ਚਲਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਔਰਤ ਕਾਫੀ ਜ਼ਿਆਦਾ ਡਰ ਜਾਂਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਘਰੋਂ ਲਾਪਤਾ ਹੋ ਜਾਂਦੀ ਹੈ। ਹਾਲਾਂਕਿ ਕੀ ਕੁਝ ਕਹਿਣਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ, ਆਓ ਤੁਹਾਨੂੰ ਇੱਕ ਵਾਰ ਉਹ ਵੀ ਸੁਣਾ ਦਿੰਦੇ ਹਾਂ।
ਹਾਂਜੀ, ਮੈਂ ਏਐਸਆਈ ਜਸਵਿੰਦਰ ਸਿੰਘ, ਥਾਣਾ ਸਿਟੀ ਟੂ Faridkot ਤਫਤੀਸ਼ੀ ਅਫਸਰ ਲੱਗਾ ਹਾਂ। ਅ, ਸਾਡੇ ਕੋਲ ਕੱਲ੍ਹ ਦਰਖਾਸਤ ਆਈ ਕਿ ਰਮਨ ਬਜਾਜ ਪਤਨੀ ਜਤਿੰਦਰ ਕੁਮਾਰ ਵਾਸੀ ਭੋਲੂਵਾਲਾ ਰੋਡ Faridkot, ਜੋ ਘਰ ਤੋਂ ਗਾਇਬ ਹੈ, ਤੇ ਪਰ ਹੁਣ ਸਾਨੂੰ ਪਤਾ ਲੱਗਾ Faridkot ਨਹਿਰਾਂ ਨੇੜੇ ਅ, ਕਿਹੜਾ ਹੈ ਪਿੰਡ?
ਮਚਾਕੀ ਮਲ ਸਿੰਘ ਰੋਡ।
ਮਚਾਕੀ ਮੱਲ ਸਿੰਘ ਨਹਿਰਾਂ ਦੇ ਐਕਟਿਵਾ ਜਿਹੜੀ ਮਿਲ ਗਈ ਹੈ ਸਾਨੂੰ, ਤੇ ਜਿਹੜੀ ਉਹਦੀ ਡੈੱਡ ਬੋਡੀ ਬਾਰੇ ਅਜੇ ਕੋਈ ਸੁਰਾਗ ਨਹੀਂ ਲੱਗਾ, ਤਫਤੀਸ਼ ਜਾਰੀ ਆ। ਜਿਵੇਂ ਹੀ ਸਾਨੂੰ ਅੱਗੇ ਪੂਰਾ ਪਤਾ ਲੱਗੂਗਾ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਸਰ, ਇਹ ਕਿੰਨੇ ਕੁ ਵਜੇ ਮਿਲੀ ਸੀਗੀ ਤੁਹਾਨੂੰ ਐਪਲੀਕੇਸ਼ਨ ਗੁੰਮਸ਼ੁਦਗੀ ਦੀ?
ਇਹ ਐਪਲੀਕੇਸ਼ਨ ਰਾਤ ਸਾਡੇ ਕੋਲ ਆਈ ਦੋ ਢਾਈ ਵਜੇ ਕਰੀਬ।
ਕੁਛ ਆਇਆ ਸਾਹਮਣੇ, ਪਰਿਵਾਰ ਜਿਵੇਂ ਦੱਸ ਰਿਹਾ ਕੋਈ ਧਮਕੀ ਵਗੈਰਾ ਮਿਲੀ ਸੀ ਕੁਛ?
ਧਮਕੀ ਵਗੈਰਾ ਨਹੀਂ, ਇਹਨਾਂ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆਈਆਂ ਸਾਡੇ ਕੋਲ। ਪਹਿਲਾਂ ਦੂਜਾ ਪਰਿਵਾਰ ਦਰਖਾਸਤ ਲਿਖਾ ਕੇ ਗਿਆ ਸਾਡੇ ਕੋਲ ਅੱਠ ਕੁ ਵਜੇ, ਤੇ ਅਸੀਂ ਕਿਹਾ ਵੀ ਸੁਬਾਹ ਇਹਨਾਂ ਨੂੰ ਬੁਲਾਵਾਂਗੇ। ਮੋਹਤਬਰ ਨਾਲ ਸਰਪੰਚ ਵੀ ਸੀਗਾ। ਸਰਪੰਚ ਕਹਿੰਦਾ ਕੋਈ ਗੱਲ ਨਹੀਂ, ਇਹਨਾਂ ਨੂੰ ਸਮਝਾਉਂਦੇ ਆ ਦੋਵਾਂ ਪਾਰਟੀਆਂ ਨੂੰ। ਪਰ ਹੁਣ ਆਹ ਗੱਲ ਸਾਹਮਣੇ ਆਈ ਆ, ਤੇ ਜਿਵੇਂ ਹੀ ਕੋਈ ਡੈੱਡ ਬੋਡੀ ਬਾਰੇ ਜਾਂ ਕੋਈ ਪਤਾ ਲੱਗਦਾ, ਸੁਰਾਗ ਲੱਗੂਗਾ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਦੂਜੀ ਪਾਰਟੀ ਕਿਸ ਤਰ੍ਹਾਂ, ਜਿਸ ਤਰ੍ਹਾਂ ਦੂਜੀ ਪਾਰਟੀ ਕਹਿ ਰਹੀ ਹੈ?
ਉਹ ਦੂਸਰੀ ਪਾਰਟੀ ਕਹਿ ਰਹੀ ਹੈ ਵੀ ਸਾਨੂੰ ਜਿਹੜੇ ਮੈਸੇਜ ਆ ਰਹੇ ਆ ਸਾਡੇ ਘਰੇ ਵੀ ਇਸ ਤਰ੍ਹਾਂ ਇੱਕ ਦੂਜੇ ਨੂੰ ਜਾਂ ਇਹਨਾਂ ਦੀ ਕੋਈ ਪਹਿਲਾਂ ਕੋਈ ਗੱਲਬਾਤ ਹੋਊਗੀ ਜੀ, ਅਜੇ ਕੋਈ ਗੱਲ ਸਾਹਮਣੇ ਨਹੀਂ ਆਏਗੀ, ਜਿਵੇਂ ਸਾਹਮਣੇ ਗੱਲ ਆਊਗੀ ਤੇ ਦੱਸਾਂਗੇ।
ਤੇ ਹੁਣ ਕੀ ਕੀ ਬਰਾਮਦ ਹੋਇਆ ਜੀ ਫਿਰ ਇੱਥੋਂ?
ਹੁਣ ਕੱਲੀ ਐਕਟਿਵਾ ਖੜੀ ਹੈ ਜੀ ਕੱਲੀ।
ਤੇ ਸਰ, ਇੱਕ ਨਿਸ਼ਾਨ ਵਗੈਰਾ ਵੀ ਕੋਈ ਮਿਲਿਆ ਕੋਈ?
ਹਾਂ, ਨਿਸ਼ਾਨ ਮਾੜਾ ਜਿਹਾ ਲੱਗਦਾ ਜਿਵੇਂ ਕੋਈ ਘੜੀਸ ਜਿਹੀ ਵੱਜੀ ਆ ਨਹਿਰ ਵੱਲ।
ਮੇਰੀ ਵਾਈਫ ਸੀਗੇ, ਉਹਨਾਂ ਦੀ ਅੱਜ ਮਤਲਬ ਕਿ ਮੋ- ਐਕਟਿਵਾ ਮਿਲੀ ਆ ਇਸ ਨਹਿਰ ਤੋਂ।
ਕੀ ਗੱਲ ਕੀ ਹੋਈ ਸੀ?
ਕੱਲ ਕੁਛ ਵੀ ਨਹੀਂ ਜੀ, ਕੱਲ ਮੁੰਡਾ ਸੀ ਕੋਈ ਗਲੀ 'ਚ ਚੈਟ ਕਰਦਾ ਸੀਗਾ, ਉਹਨਾਂ ਨੇ ਦੁਕਾਨ ਤੇ ਆ ਕੇ ਧਮਕੀ ਧਮਕੀ ਦਿੱਤੀ, ਜੋ ਟੈਨਸ਼ਨ ਲੈ ਗਈ, ਟੈਨਸ਼ਨ 'ਚ ਹੀ ਆ ਕੇ।
ਕੌਣ ਸੀ ਮੁੰਡਾ?
ਕੁਲਵਿੰਦਰ ਸਿੰਘ ਦਾ ਸੀਗਾ, ਮੰਨੂ ਮੰਨੂ ਮੁੰਡਾ।
ਕਿੰਨੇ ਕੁ ਵਜੇ ਦੀ ਤੁਹਾਡੇ ਨਾਲ ਕੋਈ ਗੱਲ ਹੋਈ ਸੀ ਫੋਨ ਵਗੈਰਾ ਤੇ? ਕਿਵੇਂ ਪਤਾ ਲੱਗਿਆ ਤੁਹਾਨੂੰ ਚੈਟ ਵਗੈਰਾ ਤੇ?
ਉਹ ਆਪ ਹੀ ਆਏ ਸੀ ਦੁਕਾਨ ਤੇ।
ਅੱਛਾ ਜੀ।
ਹਾਂਜੀ, ਤੇ ਇਹਨੂੰ ਮੈਂ ਦੁਕਾਨ ਤੇ ਬੁਲਾ ਲਿਆ ਸੀਗਾ ਤੇ ਉਹ ਇਹਨਾਂ ਨੂੰ ਇਹਨੂੰ ਧਮਕੀ ਦੇਣ ਲੱਗ ਪਏ ਕਿ ਸਾਡੇ ਕੋਲ ਸਬੂਤ ਹੈਗੇ ਆ। ਬਸ ਉਸ ਕਹਿੰਦੀ ਮੈਂ ਬੱਚੇ ਨੂੰ ਲੈਣ ਚੱਲੀ, ਮੈਂ ਆ ਗਈ ਦੋ ਮਿੰਟ, ਤੇ ਬਸ ਉਸ ਤੋਂ ਬਾਅਦ ਵਾਪਸ ਨਹੀਂ ਆਈ। ਅੱਜ ਪਤਾ ਲੱਗਾ।
ਕਦੋਂ ਦੀ ਘਟਨਾ ਕਦੋਂ ਦੀ ਹੈ?
ਕੱਲ੍ਹ ਦੀ ਹੈ ਜੀ, ਕੱਲ੍ਹ ਪੌਣੇ ਕੁ ਸੱਤ ਵਜੇ ਦੀ।
ਕਿੰਨੇ ਕੁ ਵਜੇ ਘਰੋਂ ਆਏ ਸੀ, ਕਿਵੇਂ ਸੀ?
ਬਸ ਦੁਕਾਨ ਤੇ ਮੇਰੇ ਕੋਲ ਆ ਗਏ, ਉਹੀ ਟਾਈਮ ਸੀਗਾ ਜੀ, ਉਹਦੇ ਚਲੇ ਗਏ ਦੁਕਾਨ ਤੇ ਜਦੋਂ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਸਬੂਤ ਹੈਗੇ।
ਜੇ ਫਿਰ ਕੋਈ ਪੁਲਿਸ ਸ਼ਿਕਾਇਤ ਵਗੈਰਾ ਕੀਤੀ?
ਹਾਂਜੀ ਹਾਂਜੀ, ਪੁਲਿਸ car ਕੀਤੀ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਪੁਲਿਸ ਨੇ ਐਪਲੀਕੇਸ਼ਨ ਲਿਖੀ ਹੈ ਜੀ। ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ? ਕੀ ਲੱਗਦਾ ਤੁਹਾਨੂੰ ਘਟਨਾ ਕਿਵੇਂ?
ਸਾਨੂੰ ਤਾਂ ਇੰਝ ਹੀ ਲੱਗਦਾ ਜੀ, ਬਸ ਉਹਨਾਂ ਗੱਲਾਂ ਦੀ ਟੈਨਸ਼ਨ ਲੈ ਗਈ ਤੇ ਬਸ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਨਹੀਂ, ਇਹ ਜਿਹੜੀ ਧਮਕੀ ਦੱਸ ਰਹੀ ਹੈ, ਕਿਵੇਂ ਮਿਲੀ ਸੀ?
ਧਮਕੀ ਦੁਕਾਨ ਤੇ ਆ ਕੇ ਕਹਿ ਗਏ ਵੀ ਸਾਡੇ ਕੋਲ ਪ੍ਰੂਫ ਹੈਗੇ ਤੇਰੇ, ਤੂੰ ਮਤਲਬ ਕਿ ਚੈਟ ਕਰਦੀ ਹੈ ਵੀ ਇਹ ਤੈਨੂੰ ਬਦਨਾਮ ਕਰ ਦਿਆਂਗੇ।
ਨਹੀਂ, ਕਿਹਦੇ ਨਾਲ ਚੈਟ ਕਰਦੀ ਸੀ?
ਗਲੀ ਦਾ ਮੁੰਡਾ ਹੈਗਾ ਮੰਨੂ ਮੰਨੂ ਕੁਲਵਿੰਦਰ ਦਾ ਮੁੰਡਾ।
ਤੇ ਇਹਨਾਂ ਦੇ ਕੋਈ ਬੱਚੇ ਬੁੱਚੇ ਕੀ ਆ ਤੁਹਾਡੇ?
ਮੇਰੇ ਦੋ ਬੱਚੇ ਆ ਜੀ, ਇੱਕ ਬੇਟਾ ਇੱਕ ਬੇਟੀ।
ਕਿੰਨੀ ਉਮਰ ਦੇ ਸੀ ਇਹ?
ਬੇਟੀ ਹੈਗੀ ਪੰਦਰਾਂ ਸਾਲ ਦੀ, ਬੇਟਾ ਹੈਗਾ ਬਾਰਾਂ ਕੁ ਸਾਲ ਦਾ।
ਤੇ ਇਹਨਾਂ ਦੀ ਤੁਹਾਡੀ ਵਾਈਫ ਦੀ ਉਮਰ ਕਿੰਨੀ ਸੀ?
ਪੈਂਤੀ ਸਾਲ ਸੀ।
ਮੇਰੀ ਸਿਸਟਰ ਆ ਵੀਰੇ, ਕੱਲ੍ਹ ਇਹਨਾਂ ਦਾ ਫੋਨ ਆਇਆ ਸੀ ਘਰੋਂ ਵੀ ਵੀ ਪ੍ਰੋਬਲਮ ਹੋ ਗਈ ਆ, ਤੁਸੀਂ ਆਓ, ਤੇ ਉਹ ਚਲੇ ਗਏ ਘਰੋਂ। ਤੇ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ ਆ, ਉਹ ਕਹਿੰਦੇ ਇੱਦਾਂ ਦਾ ਕਰਕੇ ਕੋਈ ਲੜਕਾ ਸੀਗਾ ਕੋਈ, ਉਹਨਾਂ ਦੀ ਚੈਟ ਤੇ ਮਾੜੀ ਮੋਟੀ ਗੱਲ ਹੋਈ ਆ ਤੇ ਉਹ ਆ ਕੇ ਉਹਨਾਂ ਦੇ ਪੇਰੈਂਟਸ ਵਗੈਰਾ ਧਮਕੀ ਦੇ ਕੇ ਗਿਆ ਦੁਕਾਨ ਤੇ ਆ ਕੇ। ਉਹ ਕੋਈ ਗੱਲ ਕਰ ਗਏ ਤੇ ਉਸ ਤੋਂ ਬਾਅਦ ਉਹ ਕੁੜੀ ਸਾਡੀ ਕਹਿੰਦੀ ਵੀ ਮੈਂ ਦੋ ਮਿੰਟ ਬੇਟੇ ਨੂੰ ਬਿਠਾ ਲਿਆ ਵਾਂ, ਬਸ ਉਹ ਦੋ ਮਿੰਟ ਦੇ ਵਿੱਚ ਵਿੱਚ ਸਕੂਟਰੀ ਲੈ ਕੇ, ਚਾਬੀ ਲੈ ਕੇ ਘਰੋਂ ਪਤਾ ਨਹੀਂ ਕਿਹੜੀ ਸਾਈਡ ਚਲੀ ਗਈ ਸੀ। ਸਾਰੀ ਰਾਤ ਅਸੀਂ ਲੱਭਦੇ ਰਹੇ, ਬਾਰਾਂ ਸਾਢੇ ਬਾਰਾਂ ਅਸੀਂ ਪੁਲਿਸ ਨੂੰ ਕੰਪਲੇਂਟ ਵੀ ਕੀਤੀ ਹੈ। ਕੱਲ੍ਹ ਦੇ ਸਾਰੀ ਨਹਿਰ ਅਸੀਂ ਜੋ ਵੀ ਕੋਈ ਰੈਸਟੋਰੈਂਟ ਕੁਛ ਨਹੀਂ, ਅਸੀਂ ਰੈਸਟ ਹਾਊਸ ਦੇ ਵਿੱਚ ਸਾਰੇ ਕਿਤੇ ਜਾ ਕੇ ਅਸੀਂ ਦੇਖਿਆ, ਨਹੀਂ ਸਾਨੂੰ ਮਿਲੀ। ਔਰ ਅੱਜ ਅਸੀਂ ਆਹ ਮਚਾਕੀ ਵਾਲੇ ਡਰੇਨ ਜਿਹੜੇ ਮੈਚ ਲੱਗੇ ਆ ਡੈਮ, ਇੱਥੇ ਅਸੀਂ ਦੇਖਣ ਆਏ ਸੀਗੇ ਤੇ ਅਸੀਂ ਉੱਧਰੋਂ ਦੀ ਆ ਰਹੇ ਸੀਗੇ, ਸਾਨੂੰ ਦੂਰੋਂ ਪਤਾ ਲੱਗਿਆ ਕਿ ਸਕੂਟਰੀ ਖੜੀ ਆ, ਉਹ ਸ਼ਾਇਦ ਸਾਡੀ। ਅਸੀਂ ਦੂਜੇ ਪਾਸਿਓਂ ਆ ਕੇ ਦੇਖਿਆ ਤਾਂ ਸਾਨੂੰ ਇੱਥੇ ਸਕੂਟਰੀ ਬਰਾਮਦ ਹੋਈ ਹੈ ਸਾਡੀ। ਸਾਨੂੰ ਕੁੜੀ ਦਾ ਸਾਡੀ ਦਾ ਕੁਛ ਨਹੀਂ ਪਤਾ ਕਿੱਥੇ ਲਾਪਤਾ। ਤੇ ਸਾਡੀ ਇੱਕੋ ਹੀ ਮੰਗ ਹੈ ਜੀ, ਇੱਥੋਂ ਸਾਨੂੰ ਪਤਾ ਸਾਡੀ ਕੁੜੀ ਨੇ ਨਹਿਰ 'ਚ ਛਾਲ ਨਹੀਂ ਮਾਰੀ ਔਰ ਉਹਨੂੰ ਘੜੀਸ ਕੇ ਸੁੱਟਿਆ ਗਿਆ, ਜਿਵੇਂ ਉਹਦਾ ਨਿਸ਼ਾਨ ਪਾਏ ਗਏ ਤਾਂ ਸਾਰੇ ਦੇਖੇ ਗਏ ਅਸੀਂ। ਤੇ ਤੁਸੀਂ ਮਤਲਬ ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਨ੍ਹਾਂ ਦਾ ਵੀ ਇਹ ਕੰਮ ਹੈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜੋ ਬਣਦੀ ਸਜ਼ਾ ਦਿੱਤੀ ਜਾਵੇ।
ਇਹ ਕਿਸ ਤਰ੍ਹਾਂ ਦੇ ਕਿੱਥੇ ਤੁਹਾਨੂੰ ਨਿਸ਼ਾਨ ਮਿਲੇ?
ਨਿਸ਼ਾਨ ਆਪਣੇ ਜਿਵੇਂ ਇਹਦੀ ਪਟੜੀ ਦੇ ਉੱਤੇ ਜਿਹੜਾ ਇਹਦੀ ਆਪਣੀ ਨਹਿਰ ਦੀ ਪਟੜੀ ਉੱਤੇ ਘੜੀਸਣ ਦੇ ਨਿਸ਼ਾਨ ਆ, ਪੈਰਾਂ ਦੇ ਥੱਲੇ ਨੂੰ ਨਹਿਰ ਦੇ ਪੂਰੇ ਨਿਸ਼ਾਨ ਦੇਖਣ ਨੂੰ ਮਿਲਦੇ ਆ। ਔਰ ਇਹ ਸਕੂਟਰੀ ਸਾਨੂੰ ਅੱਜ ਮਿਲੀ ਆ, ਇਹ ਨਹੀਂ ਲੱਗਦਾ ਨਹੀਂ ਆ ਵੀ ਇਹ ਰਾਤ ਦੀ ਖੜੀ ਹੋਊਗੀ, ਕਿਉਂਕਿ ਰਾਤ ਦਾ ਵਹੀਕਲ ਖੜਿਆ, ਤੁਹਾਨੂੰ ਪਤਾ ਡਸਟਿੰਗ ਵਗੈਰਾ ਮਿੱਟੀ ਪੈ ਜਾਂਦੀ ਉੱਤੇ। ਇਹ ਸਕੂਟਰੀ ਸਾਨੂੰ ਐਂ ਲੱਗਦਾ ਕੋਈ ਸਾਜ਼ਿਸ਼ ਦੇ ਅਗੇਂਸਟ ਇਹਨੂੰ ਇੱਥੇ ਲਾਇਆ ਗਿਆ, ਕਿਉਂਕਿ ਜੇ ਕੁੜੀ ਸਾਡੀ ਨੇ ਨਹਿਰ 'ਚ ਛਾਲ ਮਾਰਨੀ ਹੁੰਦੀ, ਉੱਥੋਂ ਦੋ ਮਿੰਟ ਦਾ ਰਸਤਾ ਹੀ ਆ ਉਹਨੂੰ ਨਹਿਰ 'ਚ ਛਾਲ ਮਾਰਨ ਨੂੰ, ਉਹ ਘੁੰਮ ਕੇ ਉੱਥੋਂ ਵੀ ਮਾਰ ਸਕਦੀ ਸੀ। ਆ ਸੱਤ ਕਿਲੋਮੀਟਰ ਛੇ ਕਿਲੋਮੀਟਰ ਆ ਕੇ, ਔਰ ਤੁਹਾਨੂੰ ਪਤਾ ਇਹ ਸੁੰਨ ਰਸਤਾ ਵਾ, ਇੱਥੇ ਇਕੱਲੇ ਬੰਦੇ ਦਾ ਵੀ ਆਉਣਾ ਬਹੁਤ ਔਖਾ ਵਾ ਤੇ ਕੁੜੀ ਦਾ ਤਾਂ ਫਿਰ ਤੁਹਾਨੂੰ ਪਤਾ। ਇਹ ਸਾਨੂੰ ਕੋਈ ਸਾਜ਼ਿਸ਼ ਲੱਗ ਰਹੀ ਹੈ, ਇਹਦੇ 'ਤੇ ਕਾਰਵਾਈ ਕੀਤੀ ਜਾਵੇ, ਬਣਦੀ ਜੋ ਵੀ ਕਾਰਵਾਈ ਸਾਡੀ ਡਿਮਾਂਡ।
ਕੀ ਤੇ ਸ਼ੱਕ ਲੱਗਦਾ ਹੈ?
ਸ਼ੱਕ ਜਿਵੇਂ ਦੱਸੀ ਜਾਂਦੇ ਜੀ, ਇਹਨਾਂ ਨੂੰ ਪਤਾ ਸੀ, ਇਹਨਾਂ ਨੇ ਸਾਨੂੰ ਘਰੇਲੂ ਗੱਲ ਦਾ ਦੱਸਿਆ ਹੀ ਨਹੀਂ ਗਾ, ਕਹਿੰਦੇ ਮਾੜਾ ਮੋਟਾ ਲੜਾਈ ਆ। ਅੱਜ ਪਤਾ ਲੱਗਿਆ ਸਾਨੂੰ ਆ ਕੇ ਕੋਈ ਮੁੰਡੇ ਦੀ ਗੱਲਬਾਤ ਸੀ ਕਿ ਮੰਨੂ ਨਾਂ ਦਾ ਮੁੰਡਾ ਕੋਈ Faridkot ਦਾ, ਸਾਨੂੰ ਗੱਲ ਦਾ ਪਤਾ ਹੀ ਨਹੀਂ ਸੀਗਾ, ਇਹਨਾਂ ਨੇ ਪਹਿਲਾਂ ਕੋਈ ਗੱਲ ਨਹੀਂ ਦੱਸੀ। ਉਹ ਅੱਜ ਆ ਕੇ ਜਦੋਂ ਨਹੀਂ ਕੁੜੀ ਮਿਲੀ ਸਾਨੂੰ, ਉਦੋਂ ਬਾਅਦ ਇਸ ਕਾਰਵਾਈ ਦਾ ਪਤਾ ਲੱਗਿਆ ਸਾਨੂੰ, ਪਹਿਲਾਂ ਤਾਂ ਕੋਈ ਗੱਲ ਦਾ ਨਹੀਂ ਸੀ ਪਤਾ।
ਕੀ ਮੰਗ ਕਰਦਾ?
ਮੰਗ ਸਾਡੀ ਇਹੋ ਹੀ ਹੈ ਜੀ, ਜਿਵੇਂ ਵੀ ਇਹ ਕਾਰਵਾਈ ਪੂਰੀ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜਿਨ੍ਹਾਂ ਦਾ ਵੀ ਇਹ ਕੰਮ ਹੈ, ਔਰ ਜਿੱਦਾਂ ਵੀ ਤੁਹਾਨੂੰ ਲੱਗਦਾ ਇਹ ਕਾਰਵਾਈ ਪੂਰੀ ਪੁਲਿਸ ਨੂੰ, ਸਾਨੂੰ ਪ੍ਰਸ਼ਾਸਨ ਤੇ ਮਾਣ ਹੈ ਵੀ ਇਮਾਨਦਾਰੀ ਨਾਲ ਪੂਰਾ ਕੰਮ ਕਰਕੇ ਸਾਨੂੰ ਇਨਸਾਫ ਦਿਵਾਉਣਗੇ।